ਪਿਆਰੇ ਸ਼੍ਰੋਤਿਓ ਪਿਆਰ ਭਰੀ ਸਾਥੀ ਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ ਅਮਰਜੀਤ ਸਿੰਘ ਨਾਲ ਖਬਰ ਬਠਿੰਡੇ ਦੀ ਰੇਲਵੇ ਸਟੇਸ਼ਨ ਪੁਲਿਸ ਨੇ ਇੱਕ ਜਹੇ ਗਰੋਹ ਨੂੰ ਕਾਬੂ ਕੀਤਾ ਜੋ ਰੇਲ ਗੱਡੀ ਦਾ ਇੰਤਜ਼ਾਰ ਕਰ ਰਹੇ ਭੋਲੇ ਭਾਲੇ ਲੋਕਾਂ ਨਾਲ ਗੱਲਬਾਤ ਕਰਦੇ ਅਤੇ ਔਰਤਾਂ ਆਪਣੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਆਪਣੇ ਪਿਆਰ ਦੇ ਵਿੱਚ ਪਸਾਉਂਦੀਆਂ ਅਤੇ ਫਿਰ ਉਹਨਾਂ ਨੂੰ ਕਿਸੇ ਅਣਪਛਾਤੀ ਜਗ੍ਹਾ ਤੇ ਲੈ ਜਾ ਕੇ ਅਰਧ ਨਗਨ ਵੀਡੀਓ ਬਣਾਉਂਦੀਆਂ ਮਿਲੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਸੰਦੀਪ ਸਿੰਘ ਜੋ ਬਠਿੰਡੇ ਤੋਂ ਸਿਰਸੇ ਜਾ ਰਿਹਾ ਸੀ ਔਰਤ ਨੇ ਆਪਣੇ ਸਾਥੀ ਨਾਲ ਮਿਲ ਕੇ ਰੇਲਵੇ ਕੀਤੇ ਸਕੇ ਕਿਸੇ ਅਲੱਗ ਸਾਥੀ ਜਗ੍ਹਾ ਤੇ ਉਸ ਦੀ ਅਰਧ ਨਕਲ ਵੀਡੀਓ ਬਣਾਈ ਅਤੇ ਫਿਰ ਸੰਦੀਪ ਸਿੰਘ ਕੋਲੋਂ 50000 ਰੁਪਏ ਦੀ ਮੰਗ ਕੀਤੀ ਅਤੇ ਉਸ ਨੂੰ ਬਲੈਕਮੈਲ ਕਰਨਾ ਸ਼ੁਰੂ ਕੀਤਾ ਇਸ ਸੰਬੰਧੀ ਜਾਣਕਾਰੀ ਦਿੰਦਿਆ ਥਾਣਾ ਕੌਤਵਾਲ ਬਠਿੰਡੇ ਦੇ ਐਸ ਐਚਓ ਦਲਜੀਤ ਸਿੰਘ ਧਾਰੀ ਵਾਲੇ ਦੱਸਿਆ ਅੱਜ ਸੱਚੀ ਕਾਣਾ ਚੌਂਗੜੇ ਜਿਹੜੇ ਜਿਹੜੇ ਜਿੰਦ ਜਿੰਦ ਬੜੇ ਕੱਲ ਸਾਡੇ ਕੋਲੇ ਇੱਕ ਸੰਦੀਪ ਸਿੰਘ ਨਾਮ ਦਾ ਲੜਕਾ ਜਿਹੜਾ ਡਬਲਯੂ ਵਾਸ ਮੌਲਵੀ ਫੰਜ਼ਾ ਰਹਿਣ ਵਾਲਾ ਜਿਹਨਾਂ ਹਨਮਾਨਗੜ੍ਹ ਦਾ ਉਹਨੇ ਸਾਡੇ ਏਐਸਏ ਗਰਮੇਲ ਸਿੰਘ ਸਾਹਿਬ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ ਜਿਹਦੇ ਵਿੱਚ ਉਸਨੇ ਕਿਹਾ ਕਿ ਉਹ ਆਪਣੇ ਨਿੱਜੀ ਕੰਮ ਲਈ ਮਿਤੀ 10/9 ਨੂੰ ਆਪਣੇ ਨਿੱਜੀ ਕੰਮ ਲਈ ਸਰਸਾ ਤੋਂ ਹਨਮਾਨਗੜ੍ਹ ਜਾ ਰਿਹਾ ਸੀ ਵਾਇਆ ਬਠਿੰਡਾ ਰੇਲ ਗੱਡੀ ਤੇ ਜਦੋਂ ਉਹ ਰੇਲ ਗੱਡੀ ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ ਤਾਂ ਇੱਥੇ ਉਹਨੂੰ ਦੋ ਔਰਤਾਂ ਮਿਲੀਆਂ ਸਕੂਟਰੀ ਤੇ ਇਨੇ ਉਹਨੂੰ ਆਪਣੇ ਦਿਨ ਉਹਨਾਂ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਤੇ ਜਾਲ ਵਿੱਚ ਫਸਾ ਕੇ ਤੈਨੂੰ ਆਪਣੇ ਜਿਹੜੇ ਕਿਰਾਏ ਦੇ ਮਕਾਨਾਂ ਹੰਸ ਨਗਰ ਦੇ ਵਿੱਚ ਲੈ ਗਿਆ। ਨਿੱਥੇ ਜਾ ਕੇ ਉਹਨਾਂ ਨੇ ਉਹਨੂੰ ਅਲਫਨੰਗਾ ਕਰਾ ਕਰਕੇ ਇੱਕ ਚਾਰ ਆਦਮੀ ਉੱਥੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਕਾਨ ਵਿੱਚ। ਅਲਫਨੰਗਾ ਕਰਕੇ ਉਹਦੀ ਜਿਹੜੀ ਹੈਗੀ ਉਹਨੂੰ ਵੀਡੀਓ ਉਹਦੀ ਵੀਡੀਓ ਬਣਾ ਲਈ। ਤੇ ਵੀਡੀਓ ਬਣਾ ਕੇ ਉਸਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਤੂੰ ਪੈਸੇ ਦੇ ਤੇ ਨਹੀਂ ਅਸੀਂ ਇਹ ਤੇਰੀ ਵੀਡੀਓ ਵਾਇਰਲ ਕਰਾਂਗੇ ਤੈਨੂੰ ਬਲੈਕਮੇਲ ਕਰਾਂਗੇ। ਜਿਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ ਗੂਗਲ ਪੇ ਰਾਹੀਂ ਜਿਹੜਾ ਕਿਸੇ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਜਿਹੜਾ ਉਹਨੂੰ 50000 ਰੁਪਏ ਭਵਾਲਿਆ ਬਦ ਉਸਤੇ ਕੀ ਨਾ ਗੱਲ ਜਦੋਂ ਉਹਨੇ ਸਾਡੇ پاس ਆਇਆ ਸੀ ਮੌਕੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 115 ਤੇ ਚਾਰ ਦੋਸ਼ੀਆਂ ਨੂੰ ਅਸੀਂ ਟੋਟਲ 6 ਦੋਸ਼ੀ ਸੀ ਜਿਨ੍ਹਾਂ ਵਿੱਚੋਂ ਚਾਰਾਂ ਨੂੰ ਅਸੀਂ ਅਰੈਸਟ ਕਰ ਲਏ ਜਿਹੜੇ ਆਪਣੇ ਰੈਸਿਟ ਤੇ ਨੇ ਇੱਕ ਔਰਤ ਔਰਤ ਦਾ ਨਾਂ ਹੈਗਾ ਜਸਪ੍ਰੀਤ कौर ਉਰਫ ਜੱਸੀ ਜੋ ਹੈਗੀ ਆ ਜਨਤਾ ਗੁਰ ਨਿਰਾਮਪੁਰਾ ਫੂਲਦੀ ਆ ਤੇ ਤਿੰਨ ਜਿਹੜੇ ਦੈਂਸ ਆ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਹਰਸ਼ਿਤ ਕੁਮਾਰ ਉਰਫ ਬਿੰਪੀ ਇਹ ਵੀ ਜਨਤਾ ਗੁਰ ਨਿਰਾਮਪੁਰਾ ਦਾ ਤੇ ਜਗਸੀਰ ਸਿੰਘ ਪੁੱਤਰ ਤੇਜ ਸਿੰਘ ਤੇ ਉਹਨੇ ਦਾ ਜੀ ਤੇ ਬਲਦੀਪ ਸਿੰਘ ਉਰਫ ਘੀਲਾ ਜਿਹੜਾ ਝੁੰਬੇ ਦਾ ਜੀ ਤੇ ਦੋਹਾਂ ਦੀ ਅਰੈਸਟਮੈਂਟ ਹੈ ਇੱਕ ਲੇਡੀ ਦਾ ਇੱਕ ਹੰਟਸਰ ਇਹਦੇ ਪਹਿਲਾਂ ਕਿਨੇ ਕੁੱਝ ਇਹਦੇ ਬਾਰੇ ਅਸੀਦ ਪਰਦਾ ਰਿਕਾਰਡ ਕਰਾ ਰਹੇ ਆ ਇਹਨਾਂ ਦੇ ਜਿਹੜਾ ਕੰਸਾਣ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਉਧਰੋਂ ਆਏ ਤੁਹਾਨੂੰ ਸ਼ੇਅਰ ਕਰ ਦਾਂਗੇ ਬੈਕਗਰਾਉਂਡ ਇਹ ਜੇ ਪਹਿਲੇ ਵੀ ਇਹ ਕੰਮ ਕਰਦੇ ਸੀ ਇਸ ਤਰ੍ਹਾਂ ਦੇਖੋ ਕੱਲ ਫੜਿਆ ਅੱਜ ਕੱਲ ਫੜਿਆ ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ ਰਿਮਾਂਡ ਲੈ ਕੇ ਇਹਨੂੰ ਚੰਗੀ ਤਰ੍ਹਾਂ ਇਨਕੁਇਰੀਸ਼ਨ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਘਟਨਾਵਾਂ ਨੂੰ ਜਾਣ ਦਿੱਤਾ ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਆਪਣਾ ਮੋਬਾਈਲ ਵਰਤੇ ਸੀ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ ਤੇ ਇੱਕ ਸਕੂਟਰੀਓ ਵੀ ਅਸੀਂ ਬਰਾਮਦ ਕਰ ਲਈ ਹੈ ਤੇ ਅਜਰਮਾਨ ਲੈ ਕੇ ਨਾ ਤਾਂ ਜਿਹੜੀ ਹੈਗੀ 5000 ਰੁਪਿਆ ਦੀ ਨਕਦੀ ਹੈ ਜਿਹੜੀ ਬਰਾਮਦ ਕਰਾਉਣੀ ਹੈ ਜਿਸ ਲਾ ਵਕਤ ਕੀ ਕਹਿ ਕੇ ਲੱਗੇ ਸੀ ਜੋ ਸਟੇਸ਼ਨ ਤੋਂ ਹਮਸਾ ਕਰਤ ਬਹੁਤ ਉਲਟੀ ਕਰਦੀ ਸੀ ਇਹ ਬਸ ਐਦਾ ਔਰਤਾਂ ਸਿੰਘਾ ਇਹ ਭੋਲੇ ਭਾਲੇ ਲੋਕਾਂ ਨੂੰ ਆ ਜਿਹੜੇ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦੀਆਂ ਜੀ ਠੀਕ ਆ ਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਹੜੇ ਉਹ ਇਹਨਾਂ ਤੇ ਮੰਗਰ ਲੱਗ ਜਾਂਦੇ ਆ ਜੀ ਇਹੀ ਨਾਮ ਕਹਿ ਕੇ ਲੈ ਕੇ ਗਏ ਸੀ ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲਵਾ ਗਏ ਉਹਨਾਂ ਨੂੰ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਜਿੰਦਗੀ ਕੁ ਰੁਵਾ ਦੇ ਦਿੰਦੇ ਨਹੀਂ ਇਹ 10 10 ਤਰੀਕ ਦੀ ਰਾਤ ਦੀ ਘਟਨਾ ਹੈ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਈ ਘਟਨਾਵਾਂ ਐ ਇਸ ਤਰ੍ਹਾਂ ਹੋ ਜਾਂਦੀਆਂ ਵੀ ਲੋਕਾਂ ਨੂੰ ਵਾਰਕ ਲਾ ਕੇ ਆਫ ਕਰ ਲੈਂਦੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਜਿਸ ਤੇ ਵਿਸ਼ਵਾਸ ਨਾ ਕਰੋ ਬਸ ਠੀਕ ਆ ਸਾਥ ਆਪਣਾ ਸचेਤ ਰਹੋ ਤੇ ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਤਾਂ ਸਾਡਾ ਜਿਹੜਾ ਕਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਨੰਬਰ ਮੈਂ ਤੁਹਾਨੂੰ ਸੇਰ ਕਰ ਦੇਣਾ ਹੁਦਾ ਜੀ 7508018101 ਤੇ ਆਪਣੇ ਆਪ ਦੇਖੋ ਆਪ ਸचेत ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜੀ ਜਿਹੜੀ ਜੁਰਜੈਂਟਸ ਦਿਨ ਰਾਤ ਹੀ ਘੁੰਮਦੇ ਰਹਿੰਦੇ ਰਾਤ ਨੂੰ ਚਰਿਆ ਹਮੇ ਕਰਦੇ ਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਇਸ ਤਰ੍ਹਾਂ ਦੇਖੋ ਜੀ ਇਹਦੇ ਦੇ ਅਲਰਟ ਹੋਏ ਹੋਏ ਆ ਤੇ ਰੀਸੈਂਟਲੀ ਜਦੋਂ ਦੀ ਮੇਰੀ ਇੱਥੇ ਦਾ ਨਾਤੀਆ ਦੋ ਅਸੀਂ ਲੇਡੀਜ਼ ਤੇ ਜਿਹੜੀਆਂ ਅਸੀਂ ਸਭ ਲੈ ਸੰਤਪੁਰਾ ਰੋਡ ਤੇ ਸੀਗੀ ਐਫ ਆਈ ਆਰ ਵੀ ਦਰਜ ਕੀਤੀ ਚੰਗੀ ਪੀ ਸੀ ਆਰ ਨੇ ਵੀ ਅਸੀਂ ਅਲਟ ਕੀਤਾ ਅਸੀਂ ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜਿੱਥੇ ਸਾਨੂੰ ਲੱਗਿਆ ਜਾਂ ਜਿੱਥੇ ਵੀ ਦਿੱਤਾ ਸੀ ਇਹਨਾਂ ਦੇ ਇੱਕ ਮਜ਼ਬੂਤ ਪਰਚਾ ਦਰਜ ਕਰਾਂਗੇ